ਹਾਂਜੀ, ਇਹ ਆਪਣਾ ਹੁਣ ਨਾ ਢੋਲਕੀ ਦਾ ਪਹਿਲਾ ਹੱਥ ਸ਼ੁਰੂ ਕਰਨ ਲੱਗੇ ਆਪਾਂ। ਜਿਵੇਂ ਕੱਲ੍ਹ ਸਿਖਾਇਆ ਸੀ ਇਹਦੀ ਢੋਲਕੀ 'ਚ ਵੀਡੀਓ ਵਿੱਚ ਵੀ ਸ਼ੁਰੂ ਕਿਵੇਂ ਕਰਨਾ ਹੈ ਪਹਿਲਾ ਹੱਥ, ਇਹਦਾ ਜਿਹੜਾ ਅਭਿਆਸ ਕਿਵੇਂ ਕਰਨਾ ਹੈ ਨਵੇਂ ਵਿਦਿਆਰਥੀਆਂ ਨੇ। ਇਹ ਤਿੰਨ ਉਂਗਲਾਂ ਇਸ ਤਰ੍ਹਾਂ ਵਜਾਉਣੀਆਂ ਹੈਗੀਆਂ। ਜਿਵੇਂ ਸ਼ੁਰੂਆਤ ਕਰਨੀ ਹੈ, ਇਹਦਾ ਇੱਕ ਬਣਾ ਲੈਣਾ ਪੰਜਾ ਉਸ ਤਰੀਕੇ ਨਾਲ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਇਹ ਇੱਥੋਂ ਸ਼ੁਰੂ ਹੋਏਗੀ, ਇੱਥੇ ਹੀ ਖਤਮ ਹੋਣਾ ਹੈ। ਇਹ ਪਹਿਲਾ ਹੱਥ ਹੈ ਸ਼ੁਰੂਆਤ ਵਾਲਾ, ਜਿਹੜਾ ਢੋਲਕੀ ਦਾ ਮੇਨ ਹੱਥ ਹੁੰਦਾ ਹੈ, ਇਹਨੂੰ ਬੋਲਦੇ ਚੌਕੜ। ਇੱਕ, ਇੱਥੋਂ ਆਪਾਂ ਸ਼ੁਰੂ ਕਰਨਾ, ਇੱਕ, ਦੋ, ਤਿੰਨ, ਚਾਰ, ਇੱਥੋਂ ਸ਼ੁਰੂ ਕਰਕੇ ਇੱਥੇ ਹੀ ਖਤਮ ਹੋਣਾ ਹੈ ਹੱਥ, ਪੂਰਾ ਹੱਥ ਵੱਜੇਗਾ ਫਿਰ। ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਇਸ ਤਰ੍ਹਾਂ ਦਾ ਅਭਿਆਸ ਕਰਨਾ ਹੈ। ਜਿਹੜੇ ਸ਼ੁਰੂ ਕਰਨਾ ਢੋਲਕੀ ਉਹਦੇ ਵਾਸਤੇ ਜਿਵੇਂ ਆਹ ਦੋ ਉਂਗਲਾਂ ਹੋ ਗਈਆਂ, ਆਪਾਂ ਆਹ ਆਹ ਦੋ ਉਂਗਲਾਂ ਰੱਖਣੀਆਂ ਇਹ ਵਾਲੀਆਂ, ਇੱਥੋਂ ਐ ਕਰਕੇ ਐਦਾਂ ਹੱਥ ਘੁਮਾਉਣਾ ਐਦਾਂ। ਪਹਿਲਾਂ ਹੱਥ ਘੁਮਾਉਣ ਦਾ ਅਭਿਆਸ ਕਰੋ ਵੀ ਆਪਣਾ ਹੱਥ ਕਿੰਨਾ ਘੁੰਮੇਗਾ, ਫਿਰ ਹੌਲੀ ਹੌਲੀ ਤਿਰਗੜ ਕਿਵੇਂ ਬਣੇਗੀ, ਉਹ ਹੱਥ ਦਾ ਅਭਿਆਸ ਹੁੰਦਾ ਉਨੀ ਛੇਤੀ ਤਿਰਗੜ ਬਣੇਗੀ ਆਪਣੀ। ਇਹਦੇ ਨਾਲ ਫਿਰ ਬੇਸ ਕਿਵੇਂ ਵਜਾਉਣਾ ਹੈ, ਜਿਨ੍ਹਾਂ ਨੂੰ ਆਹ ਹੱਥ ਆਉਂਦਾ ਹੈ ਉਹਨਾਂ ਵਾਸਤੇ ਜਿਵੇਂ ਬੇਸ ਮਾਰਨਾ ਹੈ ਆਪਾਂ, ਇਕੱਠਾ ਹੱਥ ਹੋ ਗਿਆ, ਇਹਦੀਆਂ ਬੇਸ ਦੀ ਮਾਤਰਾ ਹੋ ਗਈਆਂ, ਇੱਕ ਮਾਤਰਾ ਮਾਰ ਕੇ ਇਹਨੂੰ ਪਹਿਲਾਂ ਇਕੱਠਾ ਮਾਰਨਾ ਹੈਗਾ ਏਦਾਂ। ਜਿਵੇਂ ਦੋਨੇ ਹੱਥ ਇਕੱਠੇ ਮਾਰਨੇ ਪਹਿਲਾਂ, ਇਕੱਠਾ ਹੱਥ ਮਾਰ ਕੇ ਉਸ ਤੋਂ ਬਾਅਦ ਚੌਕੜ ਮਾਰਨੀ ਹੈ, ਇਕੱਠਾ ਹੱਥ ਮਾਰ ਕੇ ਏਦਾਂ, ਇਕੱਠਾ ਹੱਥ ਮਾਰਿਆ ਏਦਾਂ। ਇਹਦੇ ਇੱਥੇ ਆ ਕੇ ਦੁਬਾਰਾ ਫਿਰ ਬੇਸ ਵੱਜੇਗਾ, ਜਦੋਂ ਆਹ ਹੱਥ ਮਾਰਨਾ ਉਦੋਂ ਆਪਾਂ ਨਾਲ ਬੇਸ ਮਾਰਨਾ ਹੈਗਾ। ਇੱਥੋਂ ਸ਼ੁਰੂ ਕਰਕੇ ਜੋ ਉੱਥੇ ਬੰਦ ਕਰਨਾ ਉਹ ਨਾਲ ਵੀ ਬੇਸ ਵੱਜੇਗਾ। ਜਿਵੇਂ ਇੱਕ, ਦੋ, ਤਿੰਨ, ਚਾਰ, ਜਦੋਂ ਆਹ ਹੱਥ ਵੱਜੇਗਾ ਚੌਥਾ ਹੱਥ ਇੱਥੇ ਨਾਲ ਦੇ ਬੇਸ ਮਾਰਨਾ ਹੈਗਾ। ਆਹ ਦੇਖੋ ਇੱਧਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਇਹ ਇਕੱਠਾ ਹੱਥ ਮਾਰਨਾ ਹੈ ਚੌਕੜ ਦਾ। ਪਹਿਲਾਂ ਇਕੱਠਾ ਹੱਥ ਮਾਰ ਕੇ ਫਿਰ ਇੱਕ, ਦੋ, ਤਿੰਨ, ਚਾਰ। ਇੱਥੇ ਖਤਮ ਹੋ ਗਿਆ। ਫਿਰ ਸ਼ੁਰੂ ਕਰਨਾ ਆਪਾਂ ਇੱਕ, ਦੋ, ਤਿੰਨ, ਚਾਰ। ਨਾਲ ਪਹਿਲਾਂ ਸ਼ੁਰੂ ਚ ਬੇਸ ਇਕੱਠਾ ਮਾਰਨਾ, ਫਿਰ ਇਹਦੀਆਂ ਮਾਤਰਾ ਪੂਰੀਆਂ ਕਰਨੀਆਂ ਹੈਗੀਆਂ। ਜਦੋਂ ਇਹਦੀਆਂ ਮਾਤਰਾ ਪੂਰੀਆਂ ਹੋਣ ਤੋਂ ਬਾਅਦ ਸ਼ੁਰੂ ਕਰਨਾ ਫਿਰ ਦੁਬਾਰੇ ਇੱਕ ਤੋਂ, ਇੱਕ, ਦੋ, ਤਿੰਨ, ਚਾਰ। ਇਸ ਤਰ੍ਹਾਂ ਹੌਲੀ ਹੌਲੀ ਜਿਵੇਂ ਤੁਸੀਂ ਅਭਿਆਸ ਕਰੋਗੇ ਇਹਦਾ, ਫਿਰ ਹੌਲੀ ਹੌਲੀ ਸਟੈਪ ਬਾਈ ਸਟੈਪ। ਪਹਿਲਾਂ ਤੁਸੀਂ ਆਪਣਾ ਨਾਮ ਪਹਿਲਾਂ ਸ਼ੁਰੂ ਕਰੋ, ਪਹਿਲਾਂ ਇਹਦੀ ਮਿਹਨਤ ਕਰੋ। ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਇਹਦਾ ਅਭਿਆਸ ਜ਼ਰੂਰੀ ਹੈ। ਜਿਵੇਂ ਇਹਦਾ ਪਹਿਲਾ ਹੱਥ ਆ ਗਿਆ, ਉਸ ਤੋਂ ਬਾਅਦ ਨਾਲ ਬੇਸ ਕਿਵੇਂ ਮਾਰਨਾ, ਫਿਰ ਬੇਸ ਦੱਸਾਂਗਾ, ਕੱਲ੍ਹ ਦੀ ਵੀਡੀਓ ਦੱਸਾਂਗਾ ਬੇਸ ਨਾਲ ਕਿਵੇਂ ਮਾਰਨਾ ਹੈ। ਅੱਜ ਆਪਾਂ ਸਿਰਫ ਇੰਨੀ ਵੀਡੀਓ ਬਣਾਉਣੀ ਹੈਗੀ ਆ ਕਿ ਪਹਿਲਾ ਹੱਥ ਦਾ ਅਭਿਆਸ ਕਿਵੇਂ ਕਰਨਾ ਹੈ, ਸ਼ੁਰੂ ਕਿਵੇਂ ਕਰਨੀ ਹੈ। ਇੱਕ, ਦੋ, ਤਿੰਨ, ਚਾਰ, ਇੱਥੋਂ ਸ਼ੁਰੂ ਹੋਏਗਾ, ਇੱਥੋਂ ਸ਼ੁਰੂ ਹੋ ਗਿਆ। ਫਿਰ ਇੱਕ, ਦੋ, ਤਿੰਨ, ਇਹ ਦੱਸਿਆ ਨਾ ਪਹਿਲਾਂ ਦੋ ਹੱਥ ਮਾਰਨੇ ਏਦਾਂ। ਆਹ ਚੀਜ਼ ਪਹਿਲਾਂ ਆਪਾਂ ਇਹ ਚੀਜ਼ ਵਜਾਉਣੀ ਆਪਣੀ ਆਪਣੀ ਉਂਗਲ ਦੀ ਆਵਾਜ਼ ਆਉਣੀ ਚਾਹੀਦੀ ਢੋਲਕੀ ਟਨ ਟਨ ਦੀ। ਦੇਖੋ ਜਿਵੇਂ ਆਹ ਬੋਲੂਗਾ ਨਾ, ਉਸ ਚੀਜ਼ ਫਿਰ ਆਪਣੇ ਹੱਥ ਸੌਖਾ ਹੋਊਗਾ, ਆਪ ਨੂੰ ਵਜਾਉਣਾ ਸੌਖਾ ਹੋ ਜਾਊਗਾ। ਇਹਦਾ ਅਭਿਆਸ ਕਰਨਾ ਐ ਇਸ ਤਰ੍ਹਾਂ ਹੱਥ ਘੁਮਾਉਣਾ ਇਸ ਤਰ੍ਹਾਂ ਕਰਕੇ। ਜਦੋਂ ਆਪਣਾ ਹੱਥ ਘੁੰਮੇਗਾ ਪੂਰਾ, ਉਦੋਂ ਫਿਰ ਉਦੋਂ ਬਾਅਦ ਆਪਾਂ ਢੋਲਕੀ ਸੌਖੀ ਹੋ ਜਾਊ ਆਪਾਂ ਨੂੰ। ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਜਿਵੇਂ ਹੱਥ ਦੀ ਸਫਾਈ ਹੋ ਗਈ, ਫਿਰ ਇਹ ਹੱਥ ਇਸ ਤਰ੍ਹਾਂ ਵੱਜਣਾ ਸ਼ੁਰੂ ਹੋ ਜਾਊਗਾ। ਆ ਦੇਖੋ ਇੱਧਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਇੱਕ, ਦੋ, ਤਿੰਨ, ਚਾਰ। ਫਿਰ ਇਸ ਹੱਥ ਦੀਆਂ ਜਿਹੜੀਆਂ ਮੇਨ ਜਿਹੜੇ ਮੇਨ ਮਾਤਰਾ ਹੁੰਦੀਆਂ, ਉਹ ਇੱਥੋਂ ਸ਼ੁਰੂ ਹੁੰਦੀਆਂ। ਫਿਰ ਗਾਂਹ ਲਹਿਰੀਆ, ਤਲਵਾੜਾ, ਦੁੱਗਣਾ, ਸਭ ਕੁਝ ਇੱਥੋਂ ਹੀ। ਜਿਹੜਾ ਮੇਨ ਹੱਥ ਆਹੀ ਹੁੰਦਾ ਇਹਦਾ ਢੋਲਕੀ ਦਾ। ਜਦੋਂ ਆਪਾਂ ਨੂੰ ਆਹ ਹੱਥ ਦੀ ਸਫਾਈ ਹੋ ਗਈ, ਜਿੰਨੀ ਹੱਥ ਸਫਾਈ ਹੋ ਗਈ, ਓਨਾ ਹੱਥ ਸਾਫ ਵੱਜੇਗਾ ਆਪਣਾ। ਫਿਰ ਉਦੋਂ ਮੁੜ ਕੇ ਇਹ ਚੌਕੜ ਹੈਗੇ, ਇਹ ਇਹਦੇ ਨਾਲ ਪੰਜ ਬੇਸ ਵੱਜਦੇ ਹੈਗੇ ਆ। ਉਹ ਕਿਵੇਂ ਮਾਰਨੇ ਆ, ਉਹ ਆਪਾਂ ਆਪਾਂ ਕੱਲ੍ਹ ਦੱਸਾਂ, ਕੱਲ੍ਹ ਦੀ ਵੀਡੀਓ 'ਚ ਬਣਾਵਾਂਗੇ ਵੀ ਇਹ ਸ਼ੁਰੂ ਵਾਲਾ ਹੱਥ ਹੈਗਾ। ਕੱਲ੍ਹ ਨੂੰ ਦੱਸਣਾ ਵੀ ਬੇਸ ਦੇ ਨਾਲ ਕਿਵੇਂ ਮਾਰਨਾ ਹੈ। ਇਹਦੇ ਨਾਲ ਪੰਜ ਤਾੜੀ ਬੇਸ ਵੱਜਦਾ ਹੈਗਾ। ਖੁੱਲ੍ਹਾ ਖੁੱਲ੍ਹਾ ਬੇਸ ਕਿਵੇਂ ਮਾਰਨਾ ਹੈ, ਸਾਰਾ ਕੁਝ ਹੌਲੀ ਹੌਲੀ ਸਟੈਪ ਬਾਈ ਸਟੈਪ ਸਿੱਖਾਂਗੇ ਆਪਾਂ ਵੀ ਖੁੱਲ੍ਹਾ ਬੇਸ ਕਿਵੇਂ ਮਾਰਨਾ ਹੈ, ਨਾਲ ਡੁੱਗੀ ਕਿਵੇਂ ਵੱਜੇਗੀ, ਵੀ ਡੁੱਗੀ ਕਿਵੇਂ ਕਿਵੇਂ ਬਣਾਉਣੀ ਹੈਗੀ ਆ। ਕਈਆਂ ਕੋਲ ਡੁੱਗੀ ਨਹੀਂ ਵੱਜਦੀ ਢੰਗ ਨਾਲ।
ਉਹ ਦੱਸਾਂਗੇ ਵੀ ਡੁੱਗੀ ਦਾ ਅਭਿਆਸ ਕਿਵੇਂ ਕਰਨਾ ਹੈ, ਡੁੱਗੀ ਦੀ ਆਵਾਜ਼ ਕਿਵੇਂ ਆਏਗੀ, ਫਿਰ ਦੁੱਗਣ ਕਿਵੇਂ ਬਣੇਗੀ ਉਹਦੀ, ਤਲਵਾੜਾ ਵੀ ਡੁੱਗੀ ਤੋਂ ਬਣਦਾ ਹੈ। ਫਿਰ ਕੱਲ੍ਹ ਨੂੰ ਦੱਸਾਂਗੇ ਖੁੱਲ੍ਹਾ ਹੱਥ ਬੇਸ ਕਿਵੇਂ ਮਾਰਨਾ ਹੈ, ਚੌਕੜ 'ਚ ਖੁੱਲ੍ਹਾ ਹੱਥ ਕਿਵੇਂ ਵੱਜਦਾ ਹੈ। ਇਹਦੀਆਂ ਬਹੁਤ ਹਜੇ ਮਾਤਰਾ ਬਹੁਤ ਹੁੰਦੀ ਹੈ, ਹੌਲੀ ਹੌਲੀ ਸਿੱਖਿਆ ਜਾਂਦਾ ਹੈਗਾ। ਤੇ ਅੱਜ ਹੌਲੀ ਹੌਲੀ ਆਪਾਂ ਸਿਰਫ ਅਭਿਆਸ ਕਰਨਾ ਤਲਵਾੜਾ ਵੀ ਆਪਣਾ ਚੌਕੜ ਕਿਵੇਂ ਵਜਾਉਣੀ ਆ, ਆਪਾਂ ਸਿਰਫ ਚੌਕੜ ਸਿੱਖਣੀ ਆ। ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ, ਇੱਕ, ਦੋ, ਤਿੰਨ, ਚਾਰ। ਤੇ ਕੱਲ੍ਹ ਦੀ ਵੀਡੀਓ ਦਿਖਾਵਾਂ, ਚਿਮਟਾ ਵੀ ਨਾਲ ਵਜਾਇਆ ਕਰਾਂਗੇ ਹੌਲੀ ਹੌਲੀ। ਦੋ ਸਾਡੇ ਮੁੰਡੇ ਹੋਰ ਆਉਣ ਵਾਲੇ ਹਜੇ, ਉਹ ਇੱਥੇ ਆਪਣੇ ਕੋਲ ਸਿੱਖਦੇ ਹੁੰਦੇ, ਢੋਲਕੀ ਸਿੱਖਦੇ ਆ, ਹਾਰਮੋਨੀਅਮ ਸਿੱਖਦੇ ਆ, ਕਲਾਸ ਇੱਥੇ ਆਪਣੇ ਕੋਲ ਕਲਾਸ ਲੱਗਦੀ ਹੈਗੀ ਆ। ਫਿਰ ਹੌਲੀ ਹੌਲੀ ਆਨਲਾਈਨ ਕਲਾਸ ਲਾਇਆ ਕਰਾਂਗੇ। ਅੱਜ ਦੀ ਵੀਡੀਓ ਇੰਨੀ ਹੈਗੀ ਆ ਕਿ ਆਪਾਂ ਚੌਕੜ ਦਾ ਅਭਿਆਸ ਕਿਵੇਂ ਕਰਨਾ ਹੈਗਾ। ਇਸ ਦੱਸਿਆ ਗਿਆ ਸੀ ਸ਼ੁਰੂ ਚ ਏਦਾਂ ਇੱਕ, ਦੋ, ਤਿੰਨ, ਚਾਰ, ਇੱਥੋਂ ਸ਼ੁਰੂ ਕਰਨੀ ਆ। ਸ਼ੁਰੂ ਇੱਥੋਂ ਕਰਕੇ ਇੱਥੇ ਲਿਆ ਕੇ ਖਤਮ ਕਰਨੀ ਆ। ਇਹ ਫਿਰ ਪੂਰੀ ਮਾਤਰਾ ਹੋ ਜਾਏਗੀ ਢੋਲਕੀ ਪਹਿਲੇ ਹੱਥ ਦੀ, ਇਹ ਫਿਰ ਚੌਕੜ ਬਣ ਜਾਏਗਾ। ਫਿਰ ਹੌਲੀ ਹੌਲੀ ਇਹਦਾ ਅਭਿਆਸ ਕਰੋ, ਜਿਵੇਂ ਜਿਵੇਂ ਆਪਣਾ ਅਭਿਆਸ ਵਧੀਆ ਬਣੇਗਾ। ਜੇ ਕਿਸੇ ਨੇ ਕੋਈ ਗੱਲ ਪੁੱਛਣੀ ਹੋਵੇ ਤਾਂ ਕਮੈਂਟ ਵਿੱਚ ਪੁੱਛ ਸਕਦੇ ਹੋ ਸਾਡੇ ਕੋਲੋਂ। ਤੇ ਅੱਜ ਦੀ ਵੀਡੀਓ ਇੰਨੀ ਇੰਨੀ ਬਣਨੀ ਹੈ ਤੇ ਕੱਲ੍ਹ ਨੂੰ ਆਪਾਂ ਬਣਾਵਾਂਗੇ ਵੀ ਇਹਦਾ ਬੇਸ ਕਿਵੇਂ ਮਾਰਨਾ ਹੈ, ਖੁੱਲ੍ਹਾ ਬੇਸ ਕਿਵੇਂ ਮਾਰਨਾ ਹੈ। ਫਿਰ ਚਿਮਟਾ, ਚਿਮਟੇ ਦੀ ਕਲਾਸ ਵੀ ਸ਼ੁਰੂ ਕਰਨੀ ਹੈ ਕੱਲ੍ਹ ਨੂੰ ਜਾਂ ਪਰਸੋਂ ਤੱਕ। ਤੇ ਹੌਲੀ ਹੌਲੀ ਤੁਹਾਨੂੰ ਦੱਸਾਂਗੇ ਸਟੈਪ ਬਾਈ ਸਟੈਪ ਵੀ ਢੋਲਕੀ ਦੀ ਜਿਹੜੀ ਢੋਲਕੀ ਦੀ ਵੀਡੀਓ ਕਿਵੇਂ, ਮਤਲਬ ਅੱਗੇ ਗਾਂਹ ਦੀ ਗਾਂਹ ਪਾਵਾਂਗੇ ਵੀਡੀਓ ਅਸੀਂ ਸਟੈਪ ਬਾਈ ਸਟੈਪ। ਸੋ ਅੱਜ ਦੀ ਵੀਡੀਓ ਆਪਣੇ ਵਾਸਤੇ ਇੰਨੀ ਹੈ। ਸੋ ਚੈਨਲ ਨੂੰ ਸਬਸਕ੍ਰਾਈਬ ਕਰੋ। ਜਿਹੜੇ ਨਵੇਂ ਮੁੰਡੇ ਸਿੱਖਣ ਦੇ ਚਾਹਵਾਨ ਹੋਣ, ਉਹ ਆਪਣੇ ਚੈਨਲ ਨਾਲ ਜੁੜ ਕੇ ਚੈਨਲ ਨਾਲ ਜੁੜ ਕੇ ਵੀਡੀਓ ਵੇਖ ਕੇ ਤੁਸੀਂ ਢੋਲਕੀ ਸਿੱਖ ਸਕਦੇ ਹੋ। ਸਾਡਾ ਤਾਂ ਮਕਸਦ ਇਹੀ ਹੈ ਕਿ ਹਰ ਕਿਸੇ ਨੂੰ ਢੋਲਕੀ, ਚਿਮਟਾ ਵਜਾਉਣਾ ਆਉਣਾ ਚਾਹੀਦਾ ਹੈ। ਸਾਡੀ ਕੋਸ਼ਿਸ਼ ਇਹੀ ਹੈ ਕਿ ਹਰ ਕਿਸੇ ਨੂੰ ਢੋਲਕੀ ਸਿਖਾ ਸਕੀਏ, ਚਿਮਟਾ, ਵਾਜਾ, ਹਾਰਮੋਨੀਅਮ। ਜੇ ਸਾਡੇ ਕੋਲ ਗੁਣ ਹੈ, ਅਸੀਂ ਗੁਣ ਗਾਂਹ ਕਿਸੇ ਨੂੰ ਵੰਡਣਾ ਚਾਹੁੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।